ਸਕਦਾ ਕਰ। ਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਕਿੱਥੋਂ ਤੋਰਿਆ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਜਾਓ ਦਿੱਲੀ ਵੱਲ, ਕਸ਼ਮੀਰੀ ਪੰਡਤ ਤੰਗ ਨੇ, ਜਾਓ ਸ਼ਹੀਦੀ ਦਿਓ, ਕਿੱਥੋਂ ਤੋਰਿਆ ਸੀ?
ਬਾਬਾ ਜੀ, ਉਹਨਾਂ ਤਾਂ ਤੋਰਿਆ ਸੀ ਵੀ ਉੱਥੇ ਕੀ ਨਾਂ ਦਾ ਉਹਨਾਂ ਹਿੰਦੂ ਧਰਮ ਦੀ ਖਾਤਰ ਆਪਣਾ ਸੀਸ ਦਿੱਤਾ ਸੀ, ਅਤੇ ਜੇ ਹਿੰਦੂ ਧਰਮ ਦੀ ਖਾਤਰ ਨਾ ਦਿੰਦੇ ਤਾਂ ਹਿੰਦੂ ਹਿੰਦੂ ਧਰਮ ਵੀ ਅੱਜ ਨਾ ਅੱਜ ਦਾ ਗੁਲਾਮ ਹੋਣਾ ਸੀ। ਆਪਾਂ ਉਹ ਆਪਾਂ ਕਈ ਧਰਮਾਂ ਲਈ ਕੁਰਬਾਨੀਆਂ ਦਿੱਤੀਆਂ ਵਾ, ਆਪਾਂ ਕਈ ਧਰਮਾਂ ਨੂੰ ਛਡਾਇਆ ਵੀ ਆ, ਪਰ ਆਪਾਂ ਮਾਣ ਨਹੀਂ ਕਰਨਾ ਵੀ ਆਪਾਂ ਛਡਾਇਆ ਵਾ, ਆਪਾਂ ਆਪਣੇ ਉੱਤੇ ਬਣ
ਅੱਛਾ, ਆਪਾਂ ਨੇ ਕੋਈ ਮਾਣ ਨਹੀਂ ਕਰਨਾ ਵੀ ਆਪਾਂ ਨੇ ਹਿੰਦੂ ਧਰਮ ਦੇ ਲਈ ਕੁਰਬਾਨੀ ਕੀਤੀ ਸਾਡੇ ਗੁਰੂ ਨੇ, ਇਹ ਕੋਈ ਮਾਣ ਨਹੀਂ ਕਰਨਾ, ਇਹ ਤਾਂ ਕਰਿਆ ਨਹੀਂ ਸਾਡੇ ਸਿੱਖੀ 'ਚ ਨਾ ਕਿਸੇ ਨੇ ਨਹੀਂ ਕਰਨਾ, ਹੈ ਨਾ?
ਹਾਂਜੀ। ਹਾਂਜੀ।
ਕਿੰਨਾ ਸੋਹਣਾ ਜਵਾਬ ਦਿੱਤਾ ਬੱਚੇ ਨੇ ਤੇ ਤੇ ਕਹਿੰਦਾ ਆਪਣਾ ਬ- ਮਾਣ ਨਹੀਂ ਕਰਨਾ। ਤੇ ਬਹੁਤ ਵਧੀਆ, ਖਾਲਸਾ ਜੀ ਦੀ ਸੇਵਾ ਕਰਨੀ ਆਪਾਂ ਨੇ ਜਿੰਨੀ ਹੋ ਸਕੀ। ਜਿਹੜੀਆਂ ਸਿੱਖ ਸੰਗਤਾਂ ਦੇ ਦੇਖ ਰਹੀਆਂ ਨੇ, ਅੰਮ੍ਰਿਤਸਰ ਤੋਂ ਹੈ ਖਾਲਸਾ ਜੀ?
ਅੰਮ੍ਰਿਤਸਰ, ਪਿੰਡ ਇਬਨ ਕਲਾਂ, ਝਬਾਲ ਰੋਡ।
ਇਹ ਨਾ ਹੋਵੇ ਵੀ ਇਹ ਫੰਡਾਂ ਦੀ ਘਾਟ ਕਰਕੇ, ਇਹ ਸ਼ਸਤਰਾਂ ਦੀ ਘਾਟ ਕਰਕੇ, ਇਹ ਦਮਾਲਿਆਂ ਦੀ ਘਾਟ ਕਰਕੇ, ਇਹ ਕੱਪੜਿਆਂ ਦੀ ਘਾਟ ਕਰਕੇ ਸਿੱਖੀ ਛੱਡ ਦੇਣ। ਇਹ ਨਾ ਹੋਵੇ, ਇਹ ਨਹੀਂ ਹੋਣਾ ਚਾਹੀਦਾ। ਸਿੱਖ ਬਣਦਾ ਹੈ ਸਿੱਖੀ ਲਈ ਪੈਸੇ ਦੀ ਅੱਜ ਜੋ ਲੋੜ ਰਹਿੰਦੀ ਹੈ, ਕਿਉਂਕਿ ਪੈਸੇ ਤੋਂ ਬਿਨਾਂ ਕੁਝ ਨਹੀਂ ਹੁੰਦਾ। ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੋ, ਵਧਾਈ ਦੇ ਪਾਤਰ ਨੇ। ਮੈਂ ਬਾਬਾ ਜੀ ਨੂੰ ਵਧਾਈ ਦਿੰਦਾ ਤੇ ਬਾਬਾ ਜੀ ਦਾ ਇੱਕ ਨੰਬਰ ਚਲਾਵਾਂਗੇ, ਜੇ ਕਿਸੇ ਨੇ ਇਹਨਾਂ ਦੀ ਮਦਦ ਕਰਨੀ ਹੋਈ, ਇਹਨਾਂ ਬੱਚਿਆਂ ਨੂੰ ਕਿਰਪਾਨਾਂ, ਸ੍ਰੀ ਸਾਹਿਬਾਂ ਜਾਂ ਇਹਨਾਂ ਦਾ ਰਹਿਣ ਦਾ ਪ੍ਰਬੰਧ, ਕਿਰਾਇਆ ਲਾ ਕੇ ਹੋਏ ਆਏ ਹੋਣੇ ਮੇਰਾ ਖਿਆਲ ਪੱਚੀ ਤੀਹ ਬੱਚੇ ਨੇ। ਅਸੀਂ ਤਾਂ ਸੌ ਰੁਪਇਆ ਨਹੀਂ ਕਿਸੇ ਨੂੰ ਦਿੰਦੇ ਯਾਰ, ਕਰੋ ਕੁਛ ਸਿੱਖ ਧਰਮ ਨੂੰ, ਐਦਾਂ ਨਹੀਂ ਤਾਂ ਹੀ ਤਾਂ ਸਿੱਖੀ ਖਤਮ ਹੋ ਜਾ ਰਹੀ ਹੈ। ਤੇ ਮੈਂ ਪਹਿਲਾਂ ਵੀ ਕਿਹਾ ਸੀ ਕਿ ਜਿਹੜਾ ਈਸਾਈ ਧਰਮ ਹੈ, ਉਹਨਾਂ ਦੇ ਗੁਟਕੇ ਉਹ ਪੈਂਫਲੇਟ ਵੀ ਫ੍ਰੀ ਹੈ, ਪ੍ਰਚਾਰ ਕਰ ਰਹੇ ਨੇ। ਜਿਹੜਾ ਕੋਈ ਉਹਨਾਂ ਦੇ ਧਰਮ ਵਿੱਚ ਜਾਂਦਾ ਹੈ, ਉਹਨੂੰ ਪੈਸੇ ਵੀ ਦਿੰਦੇ ਨੇ। ਫਿਰ ਕਹਿੰਦੇ ਸਾਡੇ ਬੱਚੇ ਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਨੇ, ਈਸਾਈ ਬਣਦੇ ਜਾ ਰਹੇ ਨੇ। ਕਰੀਏ ਕੀ ਯਾਰ, ਪਾਠੀਆਂ ਦੇ ਘਰਾਂ ਦੀਆਂ।